ਹਾੜ ਦੇ ਮਹੀਨੇ ਨਾਲੋਂ ਤੱਤੇ ਹਾਕਮਾਂ ਤੱਤੀ ਰੇਤ ਕਰ ਲਈ। ਠੰਡੇ ਮਨ ਨਾਲ ਬਾਬਾ ਜਾ ਕੇ ਬਹਿ ਗਿਆ ਲੱਗੇ ਅੰਗਿਆਰ ਤੇ। ਉਹਨਾਂ ਨੇ ਕਿਹਾ, ਤਵੀ ਤੇ ਬਿਠਾਵਾਂਗੇ ਤੁਹਾਨੂੰ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਤੁਸੀਂ ਕੀ ਬਿਠਾਓਗੇ? ਤੁਸੀਂ ਅੱਗ ਨਾਲ ਇਹਨੂੰ ਲਾਲ ਕਰ ਲਓ, ਅਸੀਂ ਆਪ ਬਹਿ ਜਾਵਾਂਗੇ ਜਾ ਕੇ। ਸਾਨੂੰ ਕੋਈ ਡਰ ਨਹੀਂ ਹੈ, ਸਾਨੂੰ ਕੋਈ ਮੌਤ ਦਾ ਡਰ ਨਹੀਂ, ਸਾਨੂੰ ਕੋਈ ਭੈ ਨਹੀਂ ਹੈ, ਕਿਉਂਕਿ ਅਸੀਂ ਉਸ ਪਰਮਾਤਮਾ ਨਾਲ ਪਿਆਰ ਕਰਦੇ ਹਾਂ। ਠੰਡੇ ਮਨ ਨਾਲ ਬਾਬਾ ਜਾ ਕੇ ਬਹਿ ਗਿਆ ਲੱਗੇ ਅੰਗਿਆਰ ਤੇ। ਅੰਗਿਆਰ ਕਿਹਨੂੰ ਕਹਿੰਦੇ ਆ ਜੀ? ਕਿ ਜਿਹੜੀ ਤਵੀ ਸੀ, ਉਹ ਇੰਨੀ ਗਰਮ ਸੀ ਕਿ ਉਹਦੇ ਵਿੱਚੋਂ ਚੰਗਿਆੜੇ ਨਿਕਲਦੇ ਸੀ, ਉਹਦੇ ਚੋਂ ਚੰਗਿਆੜੇ ਨਿਕਲਦੇ ਸੀ।